Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। sidhu moosewala ਉਹ ਕਲਾਕਾਰ ਸੀ ਜੋ ਸਮੇਂ-ਸਮੇਂ ਤੇ ਆਪਣੇ ਗੀਤਾਂ ਰਾਹੀਂ ਪੰਜਾਬ ਤੇ ਪੰਜਾਬ ਦੇ ਮੁੱਦਿਆਂ ਤੇ ਸਰਕਾਰ ਦੀ ਧੱਕਾਸ਼ਾਹੀ ਖਿਲਾਫ ਬੋਲਦਾ ਰਿਹਾ ਸੀ। 295 ਗੀਤ ਹੋਵੇ ਜਾਂ ਫਿਰ SYL ਗੀਤ ਵਿੱਚ ਤਾਂ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਸਿੱਧੂ ਨੇ ਲਾਈਨਾਂ ਪਾਈਆਂ ਸੀ।
ਹੁਣ ਤਾਂ ਬੰਦੀ ਸਿੰਘਾਂ ਨੂੰ ਰਿਹਾਈ ਦੇ ਦਿਓ।
ਇੱਕ ਲਾਈਵ ਦੇ ਵਿੱਚ ਵੀ ਸਿੱਧੂ ਫਿਰ ਤੋਂ ਗੀਤ ਸੁਣਦਾ ਦਿਖਾਈ ਦਿੰਦਾ ਸੀ ਕਿ ਸਾਡੀ ਬਣਦੀ ਨਹੀਂ ਸਰਕਾਰੇ ਨਹੀਂ।
ਸਾਡੀ ਨਜ਼ਰ 'ਚ ਉਹਦੇ ਨੇ ਹੋ ਤੈਨੂੰ ਕਾਤਲ ਲੱਗਣੇ ਹਵਾਰੇ ਨੀ, ਉਹ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਤੇ ਹੁਣ ਆਪਣੇ ਨਵੇਂ ਗੀਤ ਤੋਂ ਬਾਅਦ sidhu moosewala ਇੱਕ ਵਾਰੀ ਫਿਰ ਚਰਚਾ ਦਾ ਵਿਸ਼ਾ ਬਣਿਆ। ਨਵਾਂ ਗੀਤ ਰਿਲੀਜ਼ ਹੋਇਆ lock, ਜਿਸ ਵਿੱਚ ਸਿੱਧੂ ਦੀਆਂ ਲਾਈਨਾਂ ਨੇ, ਜਿਹੜੀਆਂ ਲਾਈਨਾਂ ਨੂੰ ਜੇਲ੍ਹਾਂ 'ਚ ਬੰਦ ਸਿੰਘਾਂ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇਹ ਗੀਤ ਖਾੜਕੂ ਸਿੰਘਾਂ ਨੂੰ ਸਮਰਪਿਤ ਹੈ। sidhu moosewala ਪਹਿਲਾਂ ਵੀ ਬੇਬਾਕ ਹੋ ਕੇ ਸਿੰਘਾਂ ਦੀ ਗੱਲ ਕਰਦਾ ਰਿਹਾ ਹੈ।
ਜਦੋਂ ਵੈਰ ਵੱਡੇ ਹੁੰਦੇ ਫਿਰ ਜੇਲ੍ਹਾਂ ਹੀ ਹੁੰਦੀਆਂ ਨੇ।
ਹੁਣ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।